ਵੀਡੀਓ ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਮੇਰੇ ਵੱਲੋਂ, ਯਾਨੀ ਬਲਦੇਵ ਸੂਰਘੂਰੀ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੈਂ ਫੇਰ ਇੱਕ ਕਵਿਤਾ ਲੈ ਕੇ ਹਾਜ਼ਰ ਹੋਇਆ ਹਾਂ। ਕਵਿਤਾ ਹੈ ਕਰੋਨਾ ਬਿਮਾਰੀ ਤੇ। ਜਿਹੜੇ ਪੰਛੀ ਪਿੰਜਰੇ ਪਾਏ ਸੀ, ਅੱਜ ਦੁਨੀਆ ਪਿੰਜਰੇ ਪਾਈ ਐ। ਸਮਾਂ ਬਦਲਦੇ ਪਤਾ ਨਹੀਂ ਲੱਗਦਾ, ਇਹ ਬਿਮਾਰੀ ਕਰੋਨਾ ਆਈ ਐ, ਇਹ ਬਿਮਾਰੀ ਕਰੋਨਾ ਆਈ ਐ। ਵੱਢ ਜੰਗਲ ਚੁੱਲ੍ਹੇ ਪਾ ਤੇ ਤੂੰ, ਸਾਰੇ ਪਾਣੀ ਗੰਦੇ ਬਣਾ ਤੇ ਤੂੰ, ਹਵਾ ਵੀ ਗੰਦੀ ਕਰਤੀ ਤੂੰ, ਤੈਨੂੰ ਜਰਾ ਸ਼ਰਮ ਨਾ ਆਈ ਐ। ਸਮਾਂ ਬਦਲਦੇ ਪਤਾ ਨਹੀਂ ਲੱਗਦਾ, ਇਹ ਬਿਮਾਰੀ ਕਰੋਨਾ ਆਈ ਐ, ਇਹ ਬਿਮਾਰੀ ਕਰੋਨਾ ਆਈ ਐ। ਪਹਿਲਾਂ ਪੰਛੀ ਪਿੰਜਰੇ ਵਿੱਚ ਬੰਦ ਕੀਤੇ, ਅੱਜ ਖੁਦ ਘਰੇ ਬੰਦ ਹੋ ਗਿਆ ਤੂੰ। ਕਿਉਂ ਰੱਬ ਨੂੰ ਛੋਟਾ ਸਮਝ ਲਿਆ, ਇਹ ਤਾਂ ਖੁਦ ਦਾ ਕੰਡਾ ਬੋ ਲਿਆ ਤੂੰ। ਜਿਹੜਾ ਤੈਨੂੰ ਹੈ ਬਣਾ ਸਕਦਾ, ਉਹਨੇ ਦੁਨੀਆ ਅੱਜ ਹਿਲਾਈ ਐ। ਸਮਾਂ ਬਦਲਦੇ ਪਤਾ ਨਹੀਂ ਲੱਗਦਾ, ਇਹ ਬਿਮਾਰੀ ਕਰੋਨਾ ਆਈ ਐ, ਇਹ ਬਿਮਾਰੀ ਕਰੋਨਾ ਆਈ ਐ। ਤੂੰ ਕੀਤਾ ਤਸ਼ੱਦਦ ਗੁਰੂਆਂ ਤੇ, ਕਿਵੇਂ ਮਾਫੀ ਤੈਨੂੰ ਹੋ ਜੂਗੀ? ਇਹ ਤਾਂ ਫਿਲਮ ਦਾ ਟੀਜ਼ਰ ਚੱਲਿਆ ਏ, ਦੁਨੀਆ ਤਾਂ ਹੋਸ਼ ਵੀ ਖੋ ਦੂਗੀ। ਛੇਤੀ ਮੰਨ ਜਾ ਤੂੰ ਬਲਦੇਵ ਸਿਆਂ, ਇਹਦੇ ਵਿੱਚ ਹੀ ਤੇਰੀ ਭਲਾਈ ਐ। ਸਮਾਂ ਬਦਲਦੇ ਪਤਾ ਨਹੀਂ ਲੱਗਦਾ, ਇਹ ਬਿਮਾਰੀ ਕਰੋਨਾ ਆਈ ਐ, ਇਹ ਬਿਮਾਰੀ ਕਰੋਨਾ ਆਈ ਐ। Thank you.